ਸਿੰਘ ਸੈਣੀ ਦਾ, ਕਾਲੇ ਸਿੰਘਾਂ ਵਾਲਾ, ਕਾਲੇ ਸਿੰਘਾਂ ਵਾਲਾ। ਓਏ ਸ਼ਾਮਰ ਕੱਟਕੜੇ ਨੰਬਰ ਲੈ ਕੇ ਸਿਰਾ ਕਰਾ ਗਿਆ। ਆ ਨਤੀਜੇ ਵਾਲੀਆਂ, ਇਹ ਨਤੀਜੇ ਵਾਲੀਆਂ, ਇਹ ਨਤੀਜੇ ਵਾਲੀਆਂ।
ਹੈ ਮੋਹ ਹੈ, ਚਹੇਤਾ ਹੈ ਕੋਈ ਨਾ ਕੋਈ। ਲਓ kabaddi ਦਾ ਖਿਡਾਰੀ, ਲਓ ਜ਼ਫਰ ਇਕਬਾਲ ਚੈਨੀ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਇੱਕ ਪਾਸੇ ਮੰਨਾ ਔਰ ਦੂਸਰੇ ਪਾਸੇ ਜ਼ਫਰ ਇਕਬਾਲ ਚੈਨੀ, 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 ਕਿਆ ਬਾਤ! ਤਾੜੀਆਂ ਮਾਰ ਦਿਓ ਚੈਨੀ ਦੇ ਵਾਸਤੇ ਜ਼ੋਰਦਾਰ। ਲਓ ਇਸ ਸਮੇਂ ਪੁਆਇੰਟ ਦੇਖਣੇ ਵਿੱਚ ਜੁੜਦਾ ਹੋਇਆ।
ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਖਿਡਾਰੀਆਂ ਤੋਂ ਆਸਾਂ ਨੇ, ਜਿਹੜੇ ਨਵੇਂ ਉੱਠਦੇ ਆ ਉਹਨਾਂ ਤੋਂ ਵੱਡੀਆਂ ਉਮੀਦਾਂ ਨੇ। ਮੰਗੀ ਬਾਈ ਕਹਿੰਦਾ ਯਾਰ ਮੈਂ ਤਾਂ ਹੁਣ ਐਵੇਂ ਹੀ ਆ ਗਿਆ। ਮੈਂ ਕਿਹਾ ਬਾਈ ਤੂੰ ਐਵੇਂ ਨਹੀਂ ਆ ਗਿਆ, ਤੇਰਾ ਤੇ ਇੱਥੇ ਖੜਨਾ ਹੀ, ਤੇਰਾ ਤੇ ਇੱਥੇ ਖੜਨਾ ਹੀ ਵੱਡੀ ਗੱਲ ਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਚਿੱਟੀ ਵਾਲਾ ਜੱਗਾ, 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 ਲੱਗਿਆ ਜ਼ੋਰ,
ਜੱਗਾ, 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 ਕਮਾਲ ਕਰ ਗਿਆ ਚਿੱਟੀ ਵਾਲਾ ਜੱਗਾ।
ਮੈਦਾਨ ਦੇ ਵਿੱਚ ਡੋਗਰ, ਡੋਗਰ ਤੇ ਚੈਨੀ, ਡੋਗਰ ਤੇ ਚੈਨੀ, ਡੋਗਰ ਤੇ ਚੈਨੀ, ਡੋਗਰ ਤੇ ਚੈਨੀ। ਜਾਫਰ ਇਕਬਾਲ।
ਕਮਾਲ ਕਰ ਗਿਆ ਵਾ।
ਜਾਫਰ ਇਕਬਾਲ।
ਸ਼ਾਮਾ ਉਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਪਈ ਹੋਈ kabaddi, ਕੰਬੋ ਲਾਲਾ ਖੇਡ ਮੈਦਾਨ ਦੇ ਅੰਦਰ ਕਰਦਾ ਟਰਾਈ, ਦੁੱਲਾ ਤੇ ਲਾਲਾ ਕੰਬੋ। ਉਹ ਨੰਬਰ ਇੰਡੀਆ ਦਾ, ਆ ਆ
ਆ ਨੰਬਰ ਇੰਡੀਆ ਦਾ, ਮੈਚ ਬਰਾਬਰ। ਸਵਾਦ ਫਾਈਨਲ। ਚੜ ਚੜ ਰੇਡਾਂ ਵੀ ਪਾਉਣ ਗੱਭਰੂ, ਟੱਚ ਵੱਡੇ ਵੱਡੇ ਜਾਫੀਆਂ ਨੂੰ ਲਾਉਣ ਗੱਭਰੂ, ਅੱਡੀ ਚੋਟੀ ਵਾਲਾ ਲੱਗ ਜਾਵੇ ਫਿਰ ਜ਼ੋਰ ਮਿੱਤਰੋ। kabaddi ਵਰਗੀ ਨਾ ਖੇਡ ਕੋਈ, ਖੇਡ ਕੋਈ, ਖੇਡ ਕੋਈ। ਇਕਬਾਲ ਚੈਨੀ, ਇਕਬਾਲ ਚੈਨੀ, ਆ ਨਿੱਕਾ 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 ਨਿੱਕਾ, kabaddi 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 kabaddi,
ਨਿੱਕਾ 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 ਖੇਡ ਮੈਦਾਨ ਦੇ ਅੰਦਰ। ਪੁਆਇੰਟ ਇੰਡੀਆ ਦਾ, ਪੁਆਇੰਟ ਭਾਰਤ ਦੀ ਟੀਮ ਦਾ ਖੇਡ ਮੈਦਾਨ ਦੇ ਅੰਦਰ ਜੁੜਦਾ ਹੋਇਆ। ਅਗਲੀ kabaddi,
ਅਗਲੀ kabaddi, ਓ ਨਿਊਜ਼ੀਲੈਂਡ ਵਾਲਾ ਸਵਾਦ ਆਉਂਦਾ kabaddi ਦਾ ਕਿ ਨਹੀਂ? ਓ ਤਾੜੀ!
ਇਹਦੀ ਘਾਟ ਸੀ, ਇਹਦੀ ਘਾਟ ਸੀ ਜਿਹੜਾ ਹੁਣ ਚੱਲਿਆ ਨਾ।
ਇਹ kabaddi ਪੈ ਗਈ ਫੇਰ ਮੈਦਾਨ ਦੇ ਵਿੱਚ ਨਿਊਜ਼ੀਲੈਂਡ ਵਾਲਾ।
ਸਾਹਮਣੇ ਕਹਿੰਦੇ ਕਲੀਮੁੱਲਾ ਜੱਟ, ਆ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ, ਓ ਆ ਕੀ ਬਣ ਗਿਆ?
ਓ ਮੈਚ ਬਰਾਬਰ,
ਮੈਚ ਬਰਾਬਰ। ਮੈਂ ਖੇਲਾ ਜੜ ਤੇ ਕੋਕੇ ਅੜ ਗਿਆ, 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 ਅੜ ਗਿਆ।
ਓਕੇ ਜੜ ਜੜ ਕੇ। ਓਕੇ ਜੜ ਜੜ ਕੇ।
ਮੈਚ ਬਰਾਬਰ।
ਸਿਰਾ, ਐਨ ਸਿਰਾ ਪੈਂਦੇ ਬਿਨਾਂ ਢੋਲ ਤੋਂ ਭੰਗੜੇ ਦੁਨੀਆ ਵੇਖੇ ਖੜ ਖੜ ਕੇ।
ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ, ਖੇਲਾ ਜੜ ਤੇ ਕੋਕੇ ਅੜ ਗਿਆ, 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 ਅੜ ਗਿਆ।
ਕੋਕੇ ਜੜ ਜੜ ਕੇ। ਓ ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ ਜੱਫਾ kabaddi ਨੈਵਰ ਨੋ। ਆ ਸਮੇਂ ਜਦੋਂ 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 ਜੈ ਤਾੜੀ।
ਆਓ ਸਾਹਮਣੇ ਲਾਲਾ
ਨਿਕਲਦੀ ਅੱਗ, ਨਿਕਲਦੀ ਅੱਗ। ਆ ਸਵਾਦ ਆ ਗਿਆ। ਸਮੇਂ ਮਾੜੇ ਦਿਲ ਵਾਲਾ ਇਦਾਂ ਦਾ ਮੁਕਾਬਲਾ ਨਹੀਂ ਤੱਕ ਸਕਦਾ ਜਲਾਲ ਵਾਲਾ। ਦੇਖ, ਉਹ ਟੱਕਰ ਹੋ ਗਈ, ਟੱਕਰ ਹੋ ਗਈ, ਟੱਕਰ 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 ਟੱਕਰ, kabaddi kabaddi kabaddi.
ਟੱਕਰ, ਚੈਨੀ ਮੰਨਾ, ਚੈਨੀ ਮੰਨਾ, ਚੈਨੀ ਮੰਨਾ।
ਤੇ ਮੰਨਾ।
ਆਓ ਸਾਹਮਣੇ ਇਹ ਇਕਬਾਲ ਚੈਨੀਆਂ ਲੈਂਦੇ ਪੰਜਾਬ ਦਾ ਜੱਫਾ ਮੰਨੇ ਨੂੰ। ਮੈਚ ਚਕਾਵੀਂ ਆਣ ਕੇ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਚੱਠੇ ਗੋਬਿੰਦਪੁਰੇ ਦੀ ਧਰਤੀ ਦਾ। ਆਓ ਖੇਡ ਮੈਦਾਨ ਦੇ ਅੰਦਰ ਦੁੱਲਾ kabaddi kabaddi ਕਰਦਾ ਹੋਇਆ ਕੰਬੋ, ਲਾਲਾ ਕੰਬੋ।
ਇਸ ਸਮੇਂ ਯਾਫਰ ਅਲੀ ਕੰਬੋ, ਦੁੱਲਾ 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 ਗਗਨਦੀਪ, ਨੰਬਰ ਇੰਡੀਆ ਦਾ, ਭਾਰਤ ਦਾ। ਇਸ ਸਮੇਂ ਆ ਨਿਕਲਦੀ ਅੱਗ, ਆ ਨਿਕਲਦੀ ਅੱਗ।
ਆ ਕੀ ਗੱਲ ਬਣਦੀ, ਆ ਕੀ ਗੱਲ ਬਣਦੀ, ਆ ਕੀ ਗੱਲ ਬਣਦੀ, ਅੱਗ ਨਿਕਲਦੀ ਨਹੀਂ ਗੱਲ ਬਈ। ਆ ਨਤੀਜੇ ਵਾਲੀਆਂ ਜਾਂ ਕਹਿ ਸਨੀ ਨੂੰ ਵੀ ਹੁਣ ਪਾਸੇ ਪਲਟਣੇ ਆ, ਹੁਣ ਪਾਸੇ ਪਲਟਣੇ ਆ ਬਲਾਲ ਮੋਹਸਨ ਢਿੱਲੋਂ। ਪਰ ਆ ਆ ਆ ਸਵਾਦ, ਆ ਸਵਾਦ, ਆ ਸਵਾਦ, ਆ ਸਵਾਦ ਅਮਨ ਖੱਤਰੀ ਖੜਕ ਜਟਾਣ ਵਾਲਾ ਬਬਲੂ ਕੁਰੂਕਸ਼ੇਤਰ ਜੀ।
ਅਮਨ ਖੱਤਰੀ, ਹਾਂ kabaddi ਆ ਗਿਆ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਚੜ ਚੜ ਕੇ, ਚੜ ਚੜ ਕੇ ਹੋ ਪੈਂਦੇ ਭੰਗੜੇ।
ਆਓ ਕਲੀਮੁੱਲਾ ਜੱਟ ਨੱਚ ਗਿਆ ਖੇਡ ਮੈਦਾਨ ਦੇ ਅੰਦਰ।
ਨੱਚਦੀ ਜਵਾਨੀ ਮਿੱਤਰੋ
ਵਾਹੋ ਨੱਚ ਗਿਆ ਕਲੀਮੁੱਲਾ ਜੱਟ।
ਹੋਵੇ, ਤਾੜੀ ਆਪ ਮਹਾਰੇ ਨਾ ਵੱਜੇ, ਨਾ ਵੱਜੇ, ਹਾਈ ਪ੍ਰੈਸ਼ਰ ਮੁਕਾਬਲਾ ਹੋਵੇ, ਇਹ ਹੋ ਨਹੀਂ ਸਕਦਾ, ਇਹ ਹੋ ਨਹੀਂ ਸਕਦਾ, ਇਹ ਹੋ ਨਹੀਂ ਸਕਦਾ। ਆਹ ਦੇਖਿਓ ਇਸ ਸਮੇਂ, ਆਹ ਦੇਖਿਓ ਇਸ ਸਮੇਂ ਦੁੱਲਾ ਖੇਡ ਮੈਦਾਨ ਦੇ ਵਿੱਚ ਇੱਕ ਨੰਬਰ।
ਹਾਂ ਉਧਰ ਹੱਲ ਹੋਵੇਗਾ।
ਤੇ ਸਾਰੀ ਲੰਗਰ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਭਾਜੀ ਹਰਦੀਪ ਸਿੰਘ ਉਹਨਾਂ ਦਾ, ਹਰਦੀਪ ਸਿੰਘ ਜੀ ਬਿੱਲੂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਆਓ ਕਲੀਮੁੱਲਾ ਜੱਟ ਨੱਚਦਾ, ਕਲੀਮੁੱਲਾ ਜੱਟ ਨੱਚਦਾ। ਆਓ ਕਢਾਉਂਦਾ ਅੱਗ ਖੇਡ ਮੈਦਾਨ ਦੇ ਅੰਦਰ।
ਵਾਹ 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 ਵਾਹ।
ਇਹ ਜਿੱਤ ਹਾਰ ਨਦੌਰ ਵਾਲੇ ਨਿੱਕੇ ਦੀ ਖੇਡ ਮੈਦਾਨ ਦੇ ਅੰਦਰ kabaddi ਪਈ ਹੋਈ ਆ।
ਉਹ ਨਿੱਕਾ kabaddi ਪਾ ਰਿਹਾ ਖੇਡ ਮੈਦਾਨ ਦੇ ਵਿੱਚ ਇਸ ਸਮੇਂ। ਉਹ ਬਾਈ ਆਹ ਐਂਗਲ ਕਲੀਅਰ ਕਰ ਦਿਓ ਯਾਰ, ਆਹ ਐਂਗਲ ਕਲੀਅਰ ਕਰ ਦਿਓ ਭਿੰਦੇ ਬਾਈ, ਆਹ ਐਂਗਲ ਕਲੀਅਰ ਕਰਾ ਦਿਓ। ਆਹ ਜੱਫਾ kabaddi, ਆਹ ਜੱਫਾ kabaddi. ਆਓ ਆਓ ਵਾਲ ਚੈਨੀ,
ਆ ਚੈਨੀ ਐ ਇਕਬਾਲ ਚੈਨੀ ਖੇਡ ਮੈਦਾਨ ਦੇ ਅੰਦਰ ਵੀਆਈਪੀ ਬਣ ਕੇ ਆ, ਪਰ ਜਿਹੜਾ ਉੱਤੇ ਡਿੱਗ ਪਿਆ ਛੱਡਦਾ ਕੱਖ ਨਹੀਂ, ਇਹ ਗੱਲ ਪੱਕੀ ਆ। ਪਰ ਸਾਹਮਣੇ kabaddi ਖੇਡ ਮੈਦਾਨ ਦੇ ਅੰਦਰ ਦੁੱਲੇ ਦੀ ਵੱਡੇ ਬਾਈ ਪਈ ਹੋਈ ਆ।
ਆਓ kabaddi ਦੁੱਲੇ ਦੀ, ਆਓ kabaddi ਦੁੱਲੇ ਦੀ, kabaddi ਦੁੱਲੇ ਦੀ, kabaddi ਦੁੱਲੇ ਦੀ, kabaddi ਦੁੱਲੇ ਦੀ, ਆਓ kabaddi ਦੁੱਲੇ ਦੀ।
ਇਹ ਵੀ ਪਤੰਦਰ ਲੋਕੀ ਗੱਲਾਂ ਕਰਦੇ ਆ। ਸਾਡੇ ਬਹੁਤ ਸਤਿਕਾਰਯੋਗ ਸਰਦਾਰ ਦਲਜੀਤ ਸਿੰਘ ਜੀ ਵਿਰਕ ਜੀ ਦਾ, ਹਰਮੀਸ਼ ਜੀ ਦਾ, ਰਜਿੰਦਰ ਜੀ ਦਾ, ਰਣਵੀਰ ਲਾਲੀ ਜੀ ਦਾ, ਹਰਦੀਪ ਸਿੰਘ, ਸੰਤੋਖ ਸਿੰਘ ਤੇ ਨਾਲ ਕਰਤਾਰ ਸਿੰਘ ਸਪਰੂਮ ਸਮੂਹ ਸੁਪਰੀਮ ਸਿੰਘ ਸੈਂਡੀ ਦਾ।
ਓਏ ਆ ਜੱਫਾ,
ਕਾਲੇ ਸੰਘਿਆਂ ਵਾਲਾ, ਕਾਲੇ ਸੰਘਿਆਂ ਵਾਲਾ, ਕਾਲੇ ਸੰਘਿਆਂ ਵਾਲਾ, ਕਾਲੇ ਸੰਘਿਆਂ ਵਾਲਾ।
ਓਏ ਆ ਜੱਫਾ, ਆ ਜੱਫਾ। ਅਮਨਿਆ ਪਰਨੇ ਕਿਸੇ ਗੱਲ ਨੂੰ ਘੁੰਮਿਆ ਤਾਂ ਗੂੰਜ ਉੱਠਿਆ ਟਾਕਾ ਨਹੀਂ ਗੁਰੂ ਘਰ ਦਾ ਖੇਡ ਮੈਦਾਨ ਤੇ ਧਮਕ ਪੂਰੀ ਦੁਨੀਆ ਦੇ ਵਿੱਚ ਪੁੱਜ ਗਈ ਹੈ ਅੱਜ ਤੀਜੇ ਵਰਲਡ kabaddi ਕੱਪ ਦੀ।
ਐਨ ਕਹਿੰਦੇ ਗੱਲਾਂ ਟਿਕਾਣੇ ਪਰਨੇ ਘੁੰਮ ਗਿਆ ਕਿ ਟਾਕਾ ਨੀਨੀ ਵਿੱਚ ਹੋਈ kabaddi, ਠਾਠਾ ਮਾਰੇ ਕੱਠ ਕੁੜੇ, ਨੰਬਰ ਲੈ ਕੇ ਸਿਰਾ ਕਰਾ ਗਿਆ। ਆ ਦੁੱਲਾ ਕਹਿੰਦੇ ਚੱਠਿਆਂ ਵਾਲਾ ਜੱਟ ਕੁੜੇ, ਨੰਬਰ ਲੈ ਕੇ ਸਿਰਾ ਕਰਾ ਗਿਆ। ਇਹ ਚੱਠਿਆਂ ਵਾਲਾ ਜੱਟ ਗਾਣੇ ਲੱਗੀਆਂ ਹੋਈਆਂ ਨੇ ਇੱਕ ਇੱਕ kabaddi. ਇਹ ਨਤੀਜੇ ਵਾਲੀਆਂ, ਇਹ ਨਤੀਜੇ ਵਾਲੀਆਂ, ਇਹ ਨਤੀਜੇ ਵਾਲੀਆਂ।
ਇਹ ਨਤੀਜੇ ਵਾਲੀਆਂ ਇਹ।
ਤੇ ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।